ਮੱਥਾ ਟੇਕਣ ਆਏ, ਕੀ ਕਹਿਣਾ? ਅੱਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਵਾਸਤੇ ਆਪਣੇ ਪਰਿਵਾਰ ਦੇ ਨਾਲ ਇੱਥੇ ਮੱਥਾ ਟੇਕਣ ਵਾਸਤੇ ਆਏ ਆ। ਗੁਰੂ ਚਰਨਾਂ 'ਚ ਅਰਦਾਸ ਕੀਤੀ ਆ, ਜਿੱਥੇ ਪਰਿਵਾਰ ਦੀ ਖੁਸ਼ੀਆਂ, ਪਰਿਵਾਰ ਦੇ ਭਲੇ, ਪਰਿਵਾਰ ਦੀ ਪਰਿਵਾਰ ਦੀ ਚੜ੍ਹਦੀ ਕਲਾ, ਉਹਦੇ ਨਾਲ ਹੀ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਔਰ ਜਿਹੜਾ ਸਿੱਖ ਪੰਥ ਦੇ ਵਿੱਚ ਨਿਗਾਰ ਆ ਰਿਹਾ, ਜਿਹੜੀ ਕੌਮ ਦੇ ਵਿੱਚ ਇੱਕ ਅੱਜ ਕੌਮ ਜਿਹੜੀ ਦਿਸ਼ਾਹੀਨ ਹੋ ਰੱਖੀ ਆ, ਲੀਡਰਲੈਸ ਹੋ ਰੱਖੀ ਆ, ਉਹਦੇ ਲਈ ਵੀ ਗੁਰੂ ਚਰਨਾਂ 'ਚ ਅਰਦਾਸ ਕੀਤੀ ਆ ਕਿ ਗੁਰੂ ਮਹਾਰਾਜ ਕੌਮ ਨੂੰ ਸੇਧ ਬਖਸ਼ਦੇ ਹੋਏ ਨਵੀਆਂ ਉਚਾਈਆਂ ਤੇ ਜਾਣ ਦੀ ਜਿਹੜੀ ਹੈ ਉਹ ਕਿਰਪਾ ਕਰਨ। ਸੋ ਗੁਰੂ ਚਰਨਾਂ 'ਚ ਅੱਜ ਅਰਦਾਸ ਕਰਕੇ ਤੁਹਾਨੂੰ
ਦਿੱਲੀ ਦੇ ਇੱਕ ਕਾਲਜ 'ਚ ਇੱਕ ਸਿੱਖ ਯੁਵਕ ਦੀ ਦਸਤਾਰ ਲਈ।
ਦੇਖੋ, ਮੈਂ ਅੱਜ ਬਿਆਨ ਵੀ ਪੜ੍ਹ ਰਿਹਾ ਸੀ, ਸਿੰਘ ਸਾਹਿਬ ਉਹਨਾਂ ਨੇ ਵੀ ਉਹਦੇ ਉੱਤੇ ਬਿਆਨ ਦਿੱਤੇ ਨੇ। ਇਸ ਗੱਲ ਨੂੰ ਪੋਲੀਟਿਸਾਈਜ਼ ਕੀਤਾ ਜਾ ਰਿਹਾ ਔਰ ਦੂਸਰੀ ਗੱਲ ਇਸ ਗੱਲ ਦੇ ਉੱਤੇ ਜਿਹੜਾ ਮੈਂ ਸਮਝਦਾ ਕਿ ਜਾਤੀਕਰਨ ਦੀ ਗੱਲ ਕੀਤੀ ਜਾ ਰਹੀ। ਇੱਕ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਬੱਚਿਆਂ ਦਾ ਝਗੜਾ ਹੁੰਦਾ, ਇਲੈਕਸ਼ਨਾਂ ਨੇ, ਇਲੈਕਸ਼ਨਾਂ ਦੇ ਵਿੱਚ ਝਗੜਾ ਹੋਣਾ ਔਰ ਝਗੜੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਬੱਚੇ ਦੀ ਪੱਗ ਉਤਰੀ ਹੈ, ਬਹੁਤ ਨਮੋਸ਼ੀ ਦੀ ਗੱਲ ਹੈ। ਮਗਰ ਮੈਂ ਸਮਝਦਾ ਕਿ ਇਹਨੂੰ ਜਿਸ ਤਰੀਕੇ ਦੇ ਨਾਲ ਸਾਡੇ ਦਿੱਲੀ ਦੇ ਸਰਨਾ ਸਾਹਿਬ, ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹਨੂੰ ਪੋਲੀਟੀਕਲ ਸ਼ੇਪ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਉੱਤੇ ਬੜੀ ਵੱਡੀ ਨਮੋਸ਼ੀ ਹੈ, ਕਿਉਂਕਿ ਝਗੜੇ ਆਮ ਕਾਲਜਾਂ 'ਚ ਵੀ ਹੁੰਦੇ ਨੇ, ਪੱਗਾਂ ਲੱਥਦੀਆਂ ਨੇ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ। ਮਗਰ ਇਸ ਪੱਗ ਨੂੰ ਸੇਵਾ ਸੰਭਾਲ ਜਿਹੜੀ ਗੁਰੂ ਮਹਾਰਾਜ ਸਾਨੂੰ ਹੱਥ ਦਿੱਤੀ ਹੈ, ਸਾਨੂੰ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਝਗੜੇ ਦੇ ਵਿੱਚ ਜਾਂ ਇੰਟਰਫੇਅਰ ਕਰ ਰਹੇ ਹਾਂ ਤੇ ਸੋਚ ਸਮਝ ਕੇ ਕਰੀਏ। ਸੋ ਇਹ ਜਿਹੜਾ ਝਗੜਾ ਸੀ, ਇਹ ਇੱਕ ਬੱਚਿਆਂ ਦਾ, ਰਾਜਨੀਤਿਕ ਲੋਕਾਂ ਦਾ ਨਹੀਂ ਹੈ, ਇਹ ਸਟੂਡੈਂਟ ਯੂਨੀਅਨਸ ਦੇ ਬੱਚਿਆਂ ਦਾ ਹੈਗਾ ਔਰ ਉਹਦੇ ਉੱਤੇ ਦਿੱਲੀ ਕਮੇਟੀ ਨੇ ਪੂਰਾ ਸੰਗਿਆਨ ਲੈਂਦੇ ਹੋਏ ਐਫ ਆਈ ਆਰ ਵੀ ਕਰਵਾਈ ਹੈ ਔਰ ਉਹਦੀਆਂ ਜਿਹੜੀਆਂ ਧਾਰਾਵਾਂ ਨੇ ਉਹਨੂੰ ਵਧਾਉਣ ਦੀ ਵੀ ਗੱਲ ਕੀਤੀ ਹੈ ਔਰ ਇਹਦੇ ਉੱਤੇ ਪੂਰਾ ਜਿਹੜੀ ਕਾਲਜ ਦੇ ਜਿਹੜੇ ਲੋਕਲ ਬੱਚੇ ਨੇ ਉਹਨਾਂ ਦੇ ਖਿਲਾਫ ਡਿਸਪਲਿਨਰੀ ਐਕਸ਼ਨ ਹੋਏ, ਇਹਨੂੰ ਵੀ ਸੁਨਿਸ਼ਚਿਤ ਕਰਾ ਰਹੇ।
ਅੱਜ ਵਿਦੇਸ਼ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਨਾਲ ਛੇੜਖਾਨੀ ਕੀਤੀ ਗਈ ਹੈ, ਫਲਸਤੀਨ ਦਾ ਜਿਹੜਾ ਇੱਕ ਝੰਡਾ ਲਹਿਰਾਇਆ।
ਦੇਖੋ, ਇਹ ਸਮੇਂ ਸਮੇਂ ਸਿਰ ਹੁੰਦਾ ਰਿਹਾ। ਹੁਣ ਮੈਂ ਗੱਲ ਕੀ ਕੀਤੀ ਹੈ ਕਿ ਜਦ ਕੌਮ ਦੇ ਵਿੱਚ ਜਿਹੜਾ ਇੰਨਾ ਵੱਡਾ ਵੈਕਿਊਮ ਬਣ ਗਿਆ ਹੈ ਜਿਹੜੀ ਲੀਡਰਸ਼ਿਪ ਦਾ ਉੱਤੇ, ਔਰ ਉਹ ਅੱਜ ਚੁੱਪ ਹੋ ਗਈ ਹੈ, ਕਿਉਂਕਿ ਇਹੋ ਜਿਹੇ ਇਸ਼ੂ ਜਦ ਅਸੀਂ ਉਠਾਉਂਦੇ ਆ ਤੇ ਸ਼੍ਰੋਮਣੀ ਕਮੇਟੀ ਨੂੰ ਬੜੀ ਇਹਦੀ ਉੱਚੇ ਪਰੇਸ਼ਾਨੀ ਹੁੰਦੀ ਹੈ ਕਿ ਉਹ ਅ, ਔਰ ਆਪ ਉਹਨਾਂ ਨੇ ਕੁਝ ਕਰਨਾ ਨਹੀਂ ਹੁੰਦਾ। ਮੈਂ ਸਮਝਦਾ ਕਿ ਇਹ ਜਿਹੜਾ ਹੋਇਆ, ਇਹਦੇ ਉੱਤੇ ਐਸਜੀਪੀਸੀ ਨੂੰ ਵੀ ਪੂਰੀ ਸੰਗਿਆਨ ਵੀ ਲੈਣਾ ਚਾਹੀਦਾ, ਗੱਲ ਵੀ ਕਰਨੀ ਚਾਹੀਦੀ ਹੈ। ਜਥੇਦਾਰ ਅਕਾਲ ਤਖਤ ਸਾਹਿਬ ਸਾਨੂੰ ਆਦੇਸ਼ ਕਰਨ, ਜੇ ਸਾਨੂੰ ਉੱਥੇ ਜਾ ਕੇ ਵੀ ਗੱਲ ਕਰਨੀ ਪਵੇ, ਇਹਦੇ ਉੱਤੇ ਅਸੀਂ ਕੰਮ ਕਰਾਂਗੇ।
ਸੈਂਸਰ ਬੋਰਡ ਵੱਲੋਂ ਸੀਗੀ, ਜਦਕਿ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਇੱਕ ਸੌ ਵੀਹ ਦੇ ਕਰੀਬ ਕੱਟ ਲਾ ਕੇ ਫਿਰ ਵੀ ਇਹਨੂੰ ਰੋਕ ਲਗਾਈ ਗਈ, ਇਹਦੇ ਬਾਰੇ ਕੀ?
ਦੇਖੋ, ਇਹ ਤੇ ਪਤਾ ਚੱਲੇਗਾ ਕਿਉਂਕਿ ਵਿਤਕਰਾ ਅ, ਤੇ ਹੋਇਆ, ਮਗਰ ਇਹ ਪਤਾ ਤਦ ਚੱਲੇਗਾ ਜਦ ਦੋਵੇਂ ਪਿਕਚਰਾਂ ਰਿਲੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਕੀ ਚੀਜ਼ ਦਾ ਹੁਣ ਕਿਹੜਾ ਕੱਟ ਲੱਗਿਆ, ਇਹ ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਇਹ ਤੇ ਫਿਲਮ ਦੇ ਨਿਰਮਾ- ਨਿਰਮਾਤਾ ਹੀ ਦੱਸ ਸਕਦੇ ਨੇ। ਔਰ ਐਮਰਜੈਂਸੀ ਪਿਕਚਰ ਦੀ ਜਿੱਥੇ ਤੱਕ ਗੱਲ ਹੈ, ਮੈਂ ਸਮਝਦਾ ਕਿ ਉਹ ਜਿਸ ਵਕਤ ਫਿਲਮ ਰਿਲੀਜ਼ ਹੋਏਗੀ ਤਦ ਲੋਕਾਂ ਨੂੰ ਪਤਾ ਚੱਲ ਜਾਏਗਾ ਕਿ ਇਸ ਫਿਲਮ ਦਾ ਟਾਈਟਲ ਹੀ ਜਿਹੜਾ ਹੈ ਮੇਰੇ ਹਿਸਾਬ ਦੇ ਨਾਲ ਗਲਤ ਹੈ, ਕਿਉਂਕਿ ਉਹ ਟਾਈਟਲ ਹੀ ਇੰਦਰਾ ਗਾਂਧੀ ਦੀ ਸਿਫਤਾਂ ਵਾਸਤੇ ਕੀਤਾ ਗਿਆ। ਔਰ ਜਿਹੜੀ ਅ, ਬੀਬੀ ਨੇ ਪਿਕਚਰ ਬਣਾਈ ਹੈ, ਜਿਹੜੀ ਮੈਂਬਰ ਪਾਰਲੀਮੈਂਟ ਬਣ ਗਈ ਕੰਗਨਾ ਰਣੌਤ, ਉਹਨਾਂ ਦੀ ਮਾਨਸਿਕ ਸਥਿਤੀ ਬਾਰੇ ਆਪਾਂ ਸਾਰੇ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅ, ਜੋ ਕੰਮ ਕਰ ਰਹੀ ਹੈ, ਜੋ ਬਿਆਨ ਦੇ ਰਹੇ ਹੈ, ਸੋ ਇਹਦੇ ਉੱਤੇ ਤੇ ਮੈਂ ਸਮਝਦਾ ਕਿ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਪਿਕਚਰ, ਕਿਉਂਕਿ ਉਹਦੇ ਵਿੱਚ ਜਿਹੜਾ ਟ੍ਰੇਲਰ ਆ ਰਿਹਾ ਸੀ, ਹੁਣ ਉਹ ਟ੍ਰੇਲਰ ਤੋਂ ਬਾਅਦ ਕੱਟ ਵਟ ਹੋਇਆ ਨਹੀਂ ਹੋਇਆ, ਉਸ ਪ੍ਰੋਮੋ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਖਾਲਿਸਤਾਨੀ ਦਿਖਾਇਆ ਗਿਆ, ਜਦ ਕਿ ਉਹਨਾਂ ਦੀ ਕਦੀ ਵੀ ਇਹ ਮੰਗ ਨਹੀਂ ਰਹੀ। ਸੋ ਅਸੀਂ ਮੈਂ ਸਮਝਦੇ ਹਾਂ ਕਿ ਵਿਤਕਰਾ ਤੇ ਅ, ਕੀਤਾ ਜਾ ਰਿਹਾ, ਸੈਂਸਰ ਬੋਰਡ ਵੱਲੋਂ ਵੀ ਕੀਤਾ ਜਾ ਰਿਹਾ ਔਰ ਇਹਦੇ ਉੱਤੇ ਅ, ਕੀ ਜਿਹੜਾ ਹੈ ਸੰਗਿਆਨ ਲੈਣਾ ਚਾਹੀਦਾ।
ਦਿੱਲੀ ਕਮੇਟੀ ਫਿਲਮ ਦਾ ਵਿਰੋਧ ਕਰੇਗੀ ਜੇ ਰਿਲੀਜ਼ ਹੁੰਦੀ ਹੈ?
ਦੇਖੋ, ਮੈਂ ਫਿਲਮ ਦੇਖਣ ਤੋਂ ਬਾਅਦ ਵਿਰੋਧ ਕਰ ਸਕਦਾ ਕਿ ਇਹ ਅ, ਫਿਲਮ ਕੰਗਨਾ ਰਣੌਤ ਨੇ ਬਣਾਈ ਹੈ ਤੇ ਇਸ ਕਰਕੇ ਅ, ਵਿਰੋਧ ਨਹੀਂ ਹੈ। ਵਿਰੋਧ ਇਹ ਕਿ ਉਹਦੇ ਵਿੱਚ ਸੀਨ ਗਲਤ ਹੈ ਕਿ ਨਹੀਂ ਹੈ। ਮੈਂ ਬਿਨਾਂ ਸੀਨ ਦੇਖੇ, ਬਿਨਾਂ ਪਿਕਚਰ ਦੇਖੇ ਮੈਂ ਕਿੱਦਾਂ ਵਿਰੋਧ ਦੀ ਗੱਲ ਕਰਾਂਗਾ? ਹਾਂ, ਜਿੱਥੇ ਤੱਕ ਟ੍ਰੇਲਰ ਆਇਆ, ਉਹਦੇ ਪ੍ਰੋਮੋਜ਼ ਆਏ ਨੇ, ਉਹ ਬਿਲਕੁਲ ਅ, ਵਿਰੋਧ ਦੇ ਕਾਰਨ ਸੀ ਔਰ ਉਹਦਾ ਵਿਰੋਧ ਅਸੀਂ ਕੀਤਾ ਵੀ ਹੈ।
ਤੁਹਾਨੂੰ ਨਹੀਂ ਲੱਗਦਾ ਸੈਂਸਰ ਬੋਰਡ ਦੇ ਵਿੱਚ ਜੇ ਸਿੱਖ ਸਿੱਖ ਸਮੁਦਾਇ ਦੇ ਉੱਤੇ ਕੋਈ ਫਿਲਮ ਹੁੰਦੀ ਹੈ ਤੇ ਸੈਂਸਰ ਬੋਰਡ ਦੇ ਵਿੱਚ ਸਿੱਖ ਸਮੁਦਾਇ ਦਾ ਕੋਈ ਨੁਮਾਇੰਦਾ ਜਾਂ ਦਿੱਲੀ ਕਮੇਟੀ?
ਨਹੀਂ ਨਹੀਂ ਬਿਲਕੁਲ ਸਿੱਖ ਸਮੁਦਾਇ ਦਾ ਹੁੰਦਾ ਸੈਂਸਰ ਬੋਰਡ ਦਾ, ਉਹਨਾਂ ਦਾ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਇੱਥੇ ਰਿਪਰੈਜ਼ੈਂਟੇਟਿਵ ਲੈਂਦੇ ਨੇ ਔਰ ਜਿਹੜੇ ਬੰਦੇ ਇਹਦੇ ਵਿੱਚ ਉਹਨਾਂ ਨੇ ਬਣਾ ਰੱਖੇ ਨੇ ਸਰਕਾਰੀ ਤੌਰ ਦੇ ਉੱਤੇ, ਉਹਨਾਂ ਨੂੰ ਪੂਰਾ ਸੰਗਿਆਨ ਹੋਣਾ ਚਾਹੀਦਾ ਹੈ ਸਿੱਖ ਸੈਂਟੀਮੈਂਟਸ ਦੇ ਉੱਤੇ, ਸਿੱਖਾਂ ਦੀ ਭਾਵਨਾ ਦੇ ਉੱਤੇ, ਔਰ ਉਹਨਾਂ ਲੋਕਾਂ ਦੇ ਉੱਤੇ ਵੀ ਇਸ ਸਵਾਲੀਆ ਚਿੰਨ੍ਹ ਜਿਹੜੇ ਜ਼ਰੂਰ ਉਠਾਉਣੇ ਚਾਹੀਦੇ।
ਠੀਕ ਹੈ।
ਧੰਨਵਾਦ ਜੀ।